ਮੇਰੀਆਂ ਛੋਟੀਆਂ ਭੈਣਾਂ ਜੋ ਘਰ ਤੋਂ ਬਾਹਰ ਪੜ੍ਹਨ ਜਾਂਦੀਆਂ ਨੇ ਨਾ, ਇਹ ਯਾਦ ਰੱਖਿਆ ਕਰੋ ਕਿ ਦੁਨੀਆ ਇੱਕ ਜੰਗਲ ਆ ਤੇ ਜੰਗਲ ਦੇ ਵਿੱਚ ਭੇੜੀਏ, ਲੱਕੜਬੱਗੇ ਤੇ ਖੁੰਖਾਰ ਜਾਨਵਰ ਬਹੁਤ ਤਰ੍ਹਾਂ ਦੇ ਰਹਿੰਦੇ ਨੇ। ਕੋਈ ਹਿਰਨ ਆਪਣੀ ਡਾਰ ਨਾਲੋਂ ਵਿਛੜ ਜਾਵੇ ਤੇ ਲੱਕੜਬੱਗਿਆਂ ਦੇ, ਖੁੰਖਾਰ ਜਾਨਵਰਾਂ ਦੇ ਵੱਸ ਪੈ ਜੇ, ਉਹਦਾ ਕੁਛ ਨਹੀਂ ਰਹਿੰਦਾ। ਇਸੇ ਤਰ੍ਹਾਂ ਤੁਸੀਂ ਬਹੁਤ ਅਣਭੋਲ ਤੇ ਭੋਲੀਆਂ ਹੁੰਦੀਆਂ, ਸੱਚੀ ਨਹੀਂ ਦੁਨੀਆ ਦਾ ਕੁਛ ਪਤਾ ਹੁੰਦਾ। ਤੇ ਜਦੋਂ ਘਰ ਤੋਂ ਬਾਹਰ ਨਿਕਲ ਗਏ ਨਾ, ਹਿਰਨਾਂ ਦੀ ਡਾਰ ਤੋਂ ਵਿਛੜ ਗਏ ਆਪਾਂ, ਤੇ ਇਸ ਜੰਗਲ ਦੇ ਵਿੱਚ ਆ ਕੇ ਦੁਨੀਆ 'ਚ ਜਦੋਂ ਬਾਹਰ ਜਾਣਾ ਆਪਣੇ ਘਰ ਤੋਂ, ਇਹ ਸਮਝਣਾ ਕਿ ਇਹਦੇ ਵਿੱਚ ਔਰਤਾਂ ਦੇ ਰੂਪ 'ਚ, ਮਰਦਾਂ ਦੇ ਰੂਪ ਦੇ ਵਿੱਚ ਉਹ ਲੱਕੜਬੱਗੇ ਖੁੰਖਾਰ ਜਾਨਵਰ ਮਿਲਣਗੇ, ਜੋ ਤੁਹਾਡੀ ਜ਼ਿੰਦਗੀ ਖਰਾਬ ਕਰ ਸਕਦੇ ਆ, ਤੁਹਾਨੂੰ ਨੋਚ ਸਕਦੇ ਆ। ਤੇ ਤੁਸੀਂ ਹਮੇਸ਼ਾ ਬਚਣਾ। ਜੋ ਹਿਰਨ ਆਪਣੀਆਂ ਡਾਰਾਂ ਦੇ ਨਾਲ ਰਹਿੰਦਾ, ਚੰਗੀ ਸੰਗਤ ਵਿੱਚ ਰਹਿੰਦਾ ਭਾਵ, ਤੇ ਚੰਗੀ ਸੋਚ ਰੱਖਦਾ ਤੇ ਉਹ ਬਚ ਜਾਂਦਾ। ਛੋਟੀ ਉਮਰ 'ਚ ਬਹੁਤ ਅਣਭੋਲ ਸੋਚ ਹੁੰਦੀ ਆ, ਜੋ ਉਹ ਜ਼ਖਮ ਸਾਰੀ ਜ਼ਿੰਦਗੀ ਇਨਸਾਨ ਨੂੰ ਤੰਗ ਕਰਦੇ ਨੇ। ਤੇ ਪੁੱਤ, ਜਦੋਂ ਵੀ ਘਰ ਤੋਂ ਲੰਘਣਾ ਤੇ ਇਹ ਸੋਚ ਕੇ ਲੰਘਣਾ ਕਿ ਇਸ ਜੰਗਲ ਦੇ ਵਿੱਚ ਜਾ ਰਹੇ ਹਾਂ, ਜਿੱਥੇ ਤਰ੍ਹਾਂ ਤਰ੍ਹਾਂ ਦੇ ਖੁੰਖਾਰ ਜਾਨਵਰਾਂ ਦਾ ਅਸੀਂ ਸਾਹਮਣਾ ਕਰਨਾ, ਤੇ ਬਹੁਤ ਸੋਚ ਸਮਝ ਕੇ ਕਦਮ ਚੁੱਕਣਾ।